ਇਹ PTC ਕੋਈ ਖਬਰਾਂ ਵਾਲਾ ਚੈਨਲ ਨਹੀਂ। ਇਹ ਸਵੇਰੇ ਸ਼ਾਮ ਦਰਬਾਰ ਸਾਹਿਬ ਤੋਂ ਆਉਂਦਾ ਬਸ ਕੀਰਤਨ, ਉਹ ਠੀਕ ਹੈ, ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਉੱਥੇ ਚੁਟਕਲੇ ਚੱਲਦੇ ਆ। ਤਾਂ ਉਹ ਤਾਂ ਇੱਕੋ ਟੱਬਰ ਦਾ ਕਰਦਾ ਚਮਚਾਗਿਰੀ। ਇਹਨਾਂ ਦਾ ਭਾਵੇਂ ਦੁਪਹਿਰੇ ਵੀ ਆ ਜੇ ਦਰਬਾਰ ਸਾਹਿਬ ਮੱਥਾ ਟੇਕਣ, ਐਂ ਲਾਈਵ ਚਲਾ ਦਿੰਦੇ ਨੇ ਜਿਵੇਂ ਹੁਣ ਤਾਂ ਬੀਬੀ ਇਹ ਜਮੀ ਸੰਸਕ੍ਰਿਤੀ ਦੀ ਵਿਆਖਿਆ ਕਰਕੇ ਜਾਊਗੀ ਅੱਜ। ਮੱਥਾ ਟੇਕਿਆ, ਮੱਥਾ ਟੇਕਿਆ, ਸਵੇਰ ਤੋਂ ਸ਼ਾਮ ਤੱਕ ਉੱਥੇ ਅਣਗਿਣਤ ਸ਼ਰਧਾਲੂ ਮੱਥਾ ਟੇਕਦੇ ਨੇ। ਬਾਕੀ ਤਾਂ ਦੁਨੀਆ ਦੀ ਫੋਟੋ ਆਉਂਦੀ ਨਹੀਂ ਇਹਨਾਂ ਦੀ, ਕੱਲੇ ਮੱਥਾ ਟੇਕਿਆ, ਮੱਥਾ ਟੇਕਿਆ ਕਿ ਮੱਥਾ ਲਾਇਆ? ਮੱਥਾ ਟੇਕਿਆ, ਟੇਕਿਆ ਚੰਗੀ ਗੱਲ ਆ, ਟੇਕਤਾ ਮੱਥਾ। ਹੁਣ ਗਾਉਂਦੇ ਕਾਹਦੇ ਵਾਸਤੋਂ? ਮੱਥਾ ਟੇਕਿਆ ਤਾਂ ਵੋਟਾਂ ਪਾਵਾਂਗੇ ਤੁਹਾਨੂੰ, ਹੈਂ? ਮੱਥਾ ਟੇਕੇ ਕਰਕੇ ਵੋਟ ਮਿਲ ਜੂ ਤੁਹਾਨੂੰ। ਐਡਾ ਝੂਠਾ ਚੈਨਲ ਹੈ ਇਹ PTC। ਇਹ ਤਾਂ ਚੁਟਕਲੇ ਚੁਟਕਲੇ ਸੁਣਨੇ ਨੇ ਲਾ ਲਓ, ਗੱਲਾਂ ਨਹੀਂ ਕਰਦੇ। ਪੰਜਾਬ ਨੂੰ ਅਸੀਂ ਕੈਲੀਫੋਰਨੀਆ ਬਣਾ ਦੇਣਾ ਹੈ। ਪੰਜਾਬ ਤਾਂ ਬਣੇ ਨਾ ਬਣੇ, ਪਰ ਤੁਹਾਡਾ ਟੱਬਰ ਤਾਂ ਕੈਲੀਫੋਰਨੀਆ 'ਚ ਹੀ ਰਹਿ ਰਿਹਾ, ਐਂ ਲੱਗਦਾ ਹੋਊ ਤੁਹਾਡੇ ਤਾਂ ਸਹੂਲਤਾਂ ਫੁੱਲ ਹੈ। ਹੈਂ, ਪੰਜਾਬ ਨੂੰ ਕੈਲੀਫੋਰਨੀਆ ਬਣਾ ਦੇਣਾ। ਇੱਕ ਹੋਰ ਕਹਿੰਦੇ ਸੀ ਪਾਣੀ 'ਚ ਚੱਲਣਗੀਆਂ ਬੱਸਾਂ। ਲੈ, ਬਾਹਰਲੇ ਮੁਲਕਾਂ 'ਚ ਸਾਰੇ ਪਾਣੀ 'ਚ ਹੀ ਚੱਲਦੀਆਂ ਨੇ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈ, ਬਥੇਰਿਆਂ ਚੱਲਦੀਆਂ ਪਾਣੀ 'ਚ। ਮੈਂ ਤਾਂ ਆਪ ਜਾ ਕੇ ਸਾਰਾ ਵੇਖਿਆ, ਚੱਲਦੀਆਂ ਨੇ। ਪਰ ਇਹਨਾਂ ਨੂੰ ਐਂ ਬੇਨਤੀ ਹੈ ਹੱਥ ਬੰਨ੍ਹ ਕੇ, ਉਹ ਵੀਰੋ ਪਾਣੀ 'ਚ ਮਗਰੋਂ ਚਲਾ ਲਿਓ, ਪਹਿਲਾਂ ਸੜਕਾਂ ਵਾਲੀਆਂ ਸਿੱਧੀਆਂ ਚਲਾ ਲਓ। ਸੜਕਾਂ ਵਾਲੀਆਂ ਤਾਂ ਕਦੇ ਬੱਚੀ ਨੂੰ ਕਿਸੇ ਨੂੰ ਦੈੜ ਕੇ ਲੰਘ ਜਾਂਦੀਆਂ, ਕਿਸੇ ਬਜ਼ੁਰਗ ਬਾਪੂ ਨੂੰ। ਪਹਿਲਾਂ ਸੜਕਾਂ ਵਾਲੀਆਂ ਤਾਂ ਸਿੱਧੀਆਂ ਚਲਾ ਲਓ, ਪਾਣੀ 'ਚ ਮਗਰੋਂ ਤੋਰ ਲਿਓ। ਇਸ ਕਰ ਖਾਧੀ ਪੀਤੀ 'ਚ ਕਿਹੜਾ ਪਤਾ ਲੱਗਦਾ ਵੀ ਕੀ ਬੋਲ ਜਾਂਦੇ ਨੇ। ਚੱਲ ਕੋਈ ਗੱਲ ਨਹੀਂ।